ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਮਸ਼ੀਨ ਵਰਕ ਦੇ ਬਹੁਤ ਹੀ ਸੋਹਣੇ ਜਿਹੇ ਸੂਟ, ਲੇਟੈਸਟ ਡਿਜ਼ਾਈਨ ਨੇ ਸਾਰੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਤਾਂ ਕਿ ਕੋਈ ਵੀ ਡਿਜ਼ਾਈਨ ਤੁਹਾਡਾ ਮਿਸ ਨਾ ਹੋਵੇ। ਵੀਡੀਓ ਚੰਗੀ ਲੱਗਦੀ ਹੈ ਤੁਹਾਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਜੀ। ਇਹ ਜਿਹੜੇ ਤੁਸੀਂ ਡਿਜ਼ਾਈਨ ਦੇਖ ਰਹੇ ਹੋ, ਇਹ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਫੈਬਰਿਕ ਦੇ ਉੱਪਰ ਰੈਡੀ ਕੀਤਾ ਹੋਇਆ, ਮਸ਼ੀਨ ਵਰਕ ਕੀਤਾ ਹੋਇਆ ਜੀ ਸਾਰੇ ਸੂਟਾਂ ਦੇ ਉੱਪਰ। ਜਿੱਦਾਂ ਇਹ ਵਾਲੇ ਸੂਟ ਦੇ ਉੱਪਰ ਆਪਾਂ ਤਿੱਲਾ ਔਰ ਥ੍ਰੈਡ ਦੋਨੋਂ ਯੂਜ਼ ਕੀਤੇ ਹੋਏ ਔਰ ਬਹੁਤ ਹੀ ਸੋਹਣੇ ਜਿਹੇ ਢੰਗ ਨਾਲ ਸੂਟ ਨੂੰ ਰੈਡੀ ਕੀਤਾ ਹੋਇਆ। ਤੁਸੀਂ ਕਿਸੇ ਵੀ ਕਲਰ 'ਚ, ਕਿਸੇ ਵੀ ਫੈਬਰਿਕ ਦੇ ਉੱਪਰ ਆਪਣੇ ਸੂਟ ਨੂੰ ਕਸਟਮਾਈਜ਼ ਕਰਾ ਸਕਦੇ ਹੋ। ਅਗਰ ਤੁਸੀਂ ਵਿਦਆਊਟ ਦੁਪੱਟਾ ਸੂਟ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਲੈ ਸਕਦੇ ਹੋ, ਅਗਰ ਤੁਸੀਂ ਵਿਦ ਦੁਪੱਟਾ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰ ਸਕਦੇ ਹੋ ਜੀ। ਜੋ ਆਪਾਂ ਤੁਹਾਨੂੰ ਐਮਬ੍ਰਾਇਡਰੀ ਦਿਖਾ ਰਹੇ ਹਾਂ, ਅਗਰ ਇਹਨਾਂ ਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਉਹਦਾ ਆਰਡਰ ਕਰ ਸਕਦੇ ਹੋ। ਅਗਰ ਤੁਸੀਂ ਆਪਣੀ ਪਸੰਦ ਦਾ ਕੋਈ ਹੋਰ ਡਿਜ਼ਾਈਨ ਸਾਨੂੰ ਸੈਂਡ ਕਰਕੇ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰਵਾ ਸਕਦੇ ਹੋ। ਵੈਸੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਬਹੁਤ ਹੀ ਸਾਰੇ ਲੇਟੈਸਟ ਡਿਜ਼ਾਈਨ ਦਿਖਾਏ ਨੇ ਅਲੱਗ-ਅਲੱਗ ਕਲਰ ਔਰ ਕੰਟਰਾਸਟ ਦੇ ਵਿੱਚ, ਜੋ ਕਿ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਕੱਟ ਵਰਕ ਦਾ ਇਹ ਵਾਲਾ ਡਿਜ਼ਾਈਨ ਆ ਔਰ ਬਹੁਤ ਹੀ ਜ਼ਿਆਦਾ trending ਦੇ ਵਿੱਚ ਆ। ਇਹ ਇੱਕ ਸਿੰਪਲ ਸੋਬਰ ਜਿਹੀ ਲੁੱਕ ਦੇ ਵਿੱਚ ਵੀ ਆਪਾਂ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ। ਜਿੱਦਾਂ ਤੁਸੀਂ ਇਹ ਦੇਖ ਰਹੇ ਹੋ, ਇਹਦੇ ਨਾਲ ਲੇਸ ਲਗਾ ਕੇ ਸੂਟ ਨੂੰ ਫਿਨਿਸ਼ਿੰਗ ਦਿੱਤੀ ਗਈ ਆ, ਜਿਹੜੀ ਕਿ ਤੁਸੀਂ ਸਟਿਚਿੰਗ ਦੇ ਵਿੱਚ ਕਰਵਾ ਸਕਦੇ ਹੋ। ਦੁਪੱਟੇ ਦੀ ਲੇਸ ਜਿਹੜੀ ਲੱਗੀ ਹੁੰਦੀ ਹੈ ਜੀ, ਇਹਦੀ ਕੋਸਟ ਵੀ ਐਕਸਟਰਾ ਹੁੰਦੀ ਆ। ਤੁਸੀਂ ਆਪਾਂ ਤੁਹਾਨੂੰ ਐਮਬ੍ਰੋਇਡਰੀ ਔਰ ਸੂਟ ਦਾ ਫੈਬਰਿਕ ਔਰ ਦੁਪੱਟੇ ਦਾ ਪ੍ਰਾਈਸ ਦੱਸਦੇ ਹੁੰਦੇ ਆ। ਤੁਸੀਂ ਜਿਹੜੀ ਲੇਸ ਲਗਵਾਉਣੀ ਚਾਹੁੰਦੇ ਹੁੰਦੇ ਹੋ, ਉਹਦਾ ਪ੍ਰਾਈਸ ਆਪਾਂ ਤੁਹਾਨੂੰ ਐਕਸਟਰਾ ਦੱਸਿਆ ਕਰਾਂਗੇ। ਸੋ ਤੁਸੀਂ ਕੋਈ ਵੀ ਆਰਡਰ ਕਰਨ ਤੋਂ ਪਹਿਲਾਂ ਇਹ ਸਾਰੀਆਂ ਚੀਜ਼ਾਂ ਨੂੰ ਕਨਫਰਮ ਕਰ ਲਿਆ ਕਰੋ। ਬਹੁਤ ਹੀ ਸੋਹਣੇ ਢੰਗ ਨਾਲ ਸੂਟ ਡਿਜ਼ਾਈਨ ਕੀਤੇ ਗਏ ਨੇ ਔਰ ਅਲੱਗ-ਅਲੱਗ ਤਰ੍ਹਾਂ ਦੀ ਐਮਬ੍ਰੋਇਡਰੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਬਾਟਮ ਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰਵਾ ਸਕਦੇ ਹੋ। ਆਪਾਂ ਹਰ ਤਰ੍ਹਾਂ ਦੀ ਕਸਟਮਾਈਜੇਸ਼ਨ ਤੁਹਾਨੂੰ ਕਰਕੇ ਦੇਵਾਂਗੇ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਨਾਲ। Thank you.